ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 18ਵੀਂ ਸਦੀ ਦੇ ਨਿਧੜਕ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਜਨਮ ਦਿਹਾੜੇ ਦੀ ਮੈਂ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਗੱਲ ਕਰੀਏ, ਜਦੋਂ 18ਵੀਂ ਸਦੀ ਦੇ ਵਿੱਚ ਸਿੱਖ ਬੜਾ ਹੀ ਤਸ਼ੱਦਦ ਝੇਲ ਰਹੇ ਸੀ ਔਰ ਪੰਜਾਬ ਜਰਵਾਣਿਆਂ ਦੇ ਹੱਥ ਬਹੁਤ ਹੀ ਜ਼ੁਲਮ ਦਾ ਸ਼ਿਕਾਰ ਹੋ ਰਿਹਾ ਸੀ, ਉਹਨਾਂ ਸਮਿਆਂ ਦੇ ਵਿੱਚ ਸਿੱਖਾਂ ਦੇ ਪਾਤਸ਼ਾਹੀ ਦਾਅਵੇ ਨੂੰ ਮਜ਼ਬੂਤ ਕਰਨ ਵਾਲੇ ਯੋਧੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਜਿਨ੍ਹਾਂ ਨੇ ਕਿ ਅੰਮ੍ਰਿਤਸਰ ਔਰ ਆਸ-ਪਾਸ ਦੇ ਇਲਾਕੇ ਦੇ ਵਿੱਚ, ਅੰਮ੍ਰਿਤਸਰ, ਗੁਰਦਾਸਪੁਰ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸਿੱਖਾਂ ਦੇ ਪਾਤਸ਼ਾਹੀ ਦਾਅਵੇ ਨੂੰ ਬੜੀ ਹੀ ਮਜ਼ਬੂਤੀ ਨਾਲ ਕਾਇਮ ਕੀਤਾ। ਉਹਨਾਂ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਗੱਲ ਕਰਦੇ ਹਾਂ ਤੇ ਬਹੁਤ ਹੀ ਉਹਨਾਂ ਦਾ ਕੌਮ ਦੇ ਵਿੱਚ ਜਿਹੜਾ ਹੈ ਬਹੁਤ ਵੱਡਾ ਯੋਗਦਾਨ ਰਿਹਾ ਹੈ। ਸਿੱਖ ਕੌਮ ਦੇ ਪਾਤਸ਼ਾਹੀ ਦਾਅਵੇ ਨੂੰ 18ਵੀਂ ਸਦੀ ਦੇ ਵਿੱਚ ਮਜ਼ਬੂਤੀ ਨਾਲ ਰੱਖਿਆ ਗਿਆ। ਔਰ ਸ਼ਾਇਦ ਜਿਹੜਾ 18ਵੀਂ ਸਦੀ ਦੇ ਵਿੱਚ ਇਹ ਦਾਅਵੇ ਮਜ਼ਬੂਤੀ ਨਾਲ ਰੱਖੇ ਗਏ ਸੀ ਸਭ ਸਿੱਖ ਜਰਨੈਲਾਂ ਵੱਲੋਂ, ਮਿਸਲਾਂ ਵੱਲੋਂ, ਉਹਨਾਂ ਕਰਕੇ ਹੀ 19ਵੀਂ ਸਦੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੱਕ ਮਜ਼ਬੂਤੀ ਨਾਲ ਕਾਇਮ ਹੋਇਆ। ਤੇ ਮੈਂ ਆਸ ਕਰਦਾ, ਉਮੀਦ ਕਰਦਾ ਹਾਂ ਕਿ ਆਪ ਆਪਣੇ ਬੱਚਿਆਂ ਨੂੰ ਇਹਨਾਂ ਮਹਾਨ ਜਰਨੈਲਾਂ ਦੇ ਇਤਿਹਾਸ ਨਾਲ ਜ਼ਰੂਰ ਚੇਤੇ ਕਰਾ ਕੇ ਰੱਖੋਗੇ। ਇਹਨਾਂ ਮਹਾਨ ਜਰਨੈਲਾਂ ਦੀ ਜਿਹੜੀਆਂ ਕੁਰਬਾਨੀਆਂ ਹੈ, ਇਹਨਾਂ ਕੁਰਬਾਨੀਆਂ ਨੂੰ ਹਮੇਸ਼ਾ ਚੇਤੇ ਜ਼ਰੂਰ ਰੱਖਿਓ। ਮੈਂ ਅੱਜ ਖਾਸ ਕਰ ਗੱਲ ਕਰਦਾ ਹਾਂ। ਅੱਜ ਲੋਕ ਕਹਿੰਦੇ ਨੇ ਕਿ ਸਿੱਖ ਰਾਜਨੀਤੀ ਨਿਘਾਰ ਵੱਲ ਚੱਲ ਰਹੀ ਹੈ। ਮੈਂ ਇਸ ਤੇ ਸਹਿਮਤ ਨਹੀਂ ਹਾਂ। ਚਾਹੇ ਪੰਜਾਬ ਦੇ ਵਿੱਚ ਸਿੱਖ ਰਾਜਨੀਤੀ ਥੋੜ੍ਹਾ ਨਿਘਾਰ ਵੱਲ ਚੱਲ ਰਹੀ ਹੋਵੇ, ਲੇਕਿਨ ਸੰਸਾਰ ਦੇ ਵਿੱਚ ਜਿੰਨੇ ਵੀ ਸਿੱਖ ਲੀਡਰ ਨੇ, ਉਹ ਆਪਣੇ ਆਪਣੀ ਕੰਟਰੀਆਂ ਦੇ ਵਿੱਚ ਆਪਣੇ ਚੰਗੇ ਕੰਮਾਂ ਕਰਕੇ ਜਾਣੇ ਜਾਂਦੇ ਨੇ ਔਰ ਉਹ ਆਪਣੇ ਸਿੱਖਾਂ ਦੇ ਪਾਤਸ਼ਾਹੀ ਦਾਅਵੇ ਨੂੰ ਕਿਤੇ ਨਾ ਕਿਤੇ ਉਹ ਸੰਸਾਰ ਭਰ 'ਚ ਮਜ਼ਬੂਤ ਵੀ ਕਰ ਰਹੇ ਨੇ। ਔਰ ਆਉਣ ਵਾਲਾ ਸਮਾਂ ਸਿੱਖ ਕੌਮ ਲਈ ਬੜੀ ਚੜ੍ਹਦੀ ਕਲਾ ਦਾ ਸਮਾਂ ਹੋਏਗਾ। ਆਸ ਕਰਦਾ ਹਾਂ, ਉਮੀਦ ਕਰਦਾ ਹਾਂ, ਢਹਿੰਦੀ ਕਲਾ ਦਾ ਤਾਂ ਸੋਚ ਕੇ ਜਿਹੜੇ ਵੀ ਸਿੱਖ ਰਾਜਨੀਤੀ ਕਰਨ ਵਾਲੇ ਲੋਕ ਨੇ, ਮੈਂ ਉਹਨਾਂ ਸਭ ਨੂੰ ਅਪੀਲ ਕਰਦਾ ਹਾਂ, ਆਪਣੇ ਚੰਗੇ ਕਿਰਦਾਰ ਨਾਲ ਤੁਸੀਂ ਆਪਣੇ ਇਹਨਾਂ ਮਹਾਨ ਜਰਨੈਲਾਂ ਕੋਲ ਸੇਧ ਲੈਂਦੇ ਹੋਏ ਚੰਗੇ ਕਿਰਦਾਰ ਦਿਖਾ ਕੇ ਤੁਸੀਂ ਸੰਸਾਰ ਭਰ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਨਾਮ ਉੱਚਾ ਕਰ ਸਕਦੇ ਹੋ।